ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤਾਂ ਇਹ ਵੀਡੀਓ ਜੋ ਸਿੰਗਰ, ਪੰਜਾਬੀ ਸਿੰਗਰ ਰੁਪਿੰਦਰ ਹਾਂਡਾ ਦੀ ਹੈ, ਤਾਂ ਲੋਕ ਵੱਖ-ਵੱਖ ਟਾਈਟਲ ਦੇ ਨਾਲ ਇਸ ਵੀਡੀਓ ਨੂੰ ਵਾਇਰਲ ਕਰ ਰਹੇ ਨੇ। ਆਖਿਰਕਾਰ ਇਸ ਵੀਡੀਓ ਦੇ ਵਿੱਚ ਅਜਿਹਾ ਕੀ ਹੈ ਜੋ ਵੀਡੀਓ ਦੇ ਵਿੱਚ ਚੱਲ ਰਿਹਾ? ਤਾਂ ਉਹ ਕਲਿੱਪਸ ਨੇ। ਤਾਂ ਇਸ ਕਲਿੱਪਸ ਦੇ ਵਿੱਚ ਕੁਝ ਅਸਲ ਕਾਰਨ ਜਿਹੜਾ ਉਹ ਪਤਾ ਨਹੀਂ ਲੱਗ ਰਿਹਾ। ਲੋਕ ਆਪਣੇ ਆਪਣੇ ਤਰੀਕੇ ਦੇ ਨਾਲ ਇਸ ਵੀਡੀਓ ਨੂੰ ਜਿਹੜਾ ਆ ਉਹ ਵਾਇਰਲ ਕਰ ਰਹੇ ਨੇ ਤੇ ਆਪਣੇ ਆਪਣੇ ਮਤਲਬ ਜੋ ਕਿ ਟੈਕਸ ਦੇ ਕੇ ਜੋ ਆਪਣੇ ਭਾਵ ਪ੍ਰਗਟ ਕਰਕੇ ਇਸ ਵੀਡੀਓ ਨੂੰ ਜਿਹੜਾ ਕਿ ਉਹ ਵਾਇਰਲ ਕਰ ਰਹੇ ਨੇ। ਤਾਂ ਹੁਣ ਇਸ ਵੀਡੀਓ ਦੀ ਅਸਲ ਸੱਚਾਈ ਜਿਹੜੀ ਆ ਨਿਕਲ ਕੇ ਸਾਹਮਣੇ ਆਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਇਸ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ ਤੇ ਉਸ ਦੇ ਮੁਤਾਬਕ ਜੋ ਕੁਝ ਸਾਹਮਣੇ ਆਇਆ, ਤੁਹਾਨੂੰ ਉਹ ਵੀ ਦੱਸਦੇ ਆ ਕਿ ਆਖਿਰਕਾਰ ਇਹ ਵੀਡੀਓ ਜਿਹੜਾ ਆ ਕਿਉਂ ਵਾਇਰਲ ਕੀਤਾ ਜਾ ਰਿਹਾ ਤੇ ਇਸ ਦੇ ਵਿੱਚ ਜੋ ਰੁਪਿੰਦਰ ਹਾਂਡਾ ਆ ਉਹ ਮਾਈਕ ਸੁੱਟ ਕੇ ਕਿਉਂ ਚਲੀ ਗਈ ਸੀ, ਉਸ ਨੂੰ ਇੰਨਾ ਗੁੱਸਾ ਕਿਉਂ ਆਇਆ ਜਾਂ ਕਿਸ ਵਜ੍ਹਾ ਦੇ ਨਾਲ ਉਹ ਪਰੇਸ਼ਾਨ ਸੀ ਜਿਸ ਦੇ ਕਰਕੇ ਉਹਨਾਂ ਨੂੰ ਸਟੇਜ ਤੋਂ ਹੀ ਮਾਈਕ ਸੁੱਟ ਕੇ ਜਾਣਾ ਪਿਆ। ਪੰਜਾਬੀ ਗਾਇਕ ਰੁਪਿੰਦਰ ਹਾਂਡਾ ਕਿਸੇ ਪਛਾਣ ਦੀ ਮੁਹਤਾਜ ਨਹੀਂ ਹੈ। ਉਹ ਆਪਣੀ ਗਾਇਕੀ ਦੇ ਨਾਲ ਲਗਾਤਾਰ ਪ੍ਰਸ਼ੰਸਕਾਂ ਦਾ ਦਿਲ ਜਿੱਤਦੇ ਆ ਰਹੀ ਹੈ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਹਾਲ ਹੀ ਦੇ ਵਿੱਚ ਇੱਕ ਸ਼ੋਅ ਦੇ ਦੌਰਾਨ ਕੁਝ ਅਜਿਹਾ ਹੁੰਦਾ ਹੈ ਜੋ ਚਰਚਾ ਦਾ ਵਿਸ਼ਾ ਬਣ ਜਾਂਦਾ। ਇਹ ਵੀਡੀਓ ਇੰਟਰਨੈਟ ਦੇ ਉੱਤੇ ਤੇਜ਼ੀ ਨਾਲ ਵਾਇਰਲ ਹੁੰਦੀ ਹੈ, ਜਿਸ ਨੇ ਪ੍ਰਸ਼ੰਸਕਾਂ ਦੇ ਹੋਰ ਵੀ ਹੋਸ਼ ਉਡਾ ਦਿੱਤੇ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਗਾਇਕਾ ਨਾਲ ਸਟੇਜ ਉੱਪਰ ਇੱਕ ਔਰਤ ਨਾਲ ਗੱਲ ਕਰਦੇ ਹੋਏ ਵਿਖਾਈ ਦੇ ਰਹੀ ਹੈ। ਹਾਲਾਂਕਿ ਇਸ ਦੌਰਾਨ ਨੇ ਜਦੋਂ ਔਰਤ ਵੱਲੋਂ ਕਿਸੇ ਵਿਅਕਤੀ ਦਾ ਨਾਮ ਲਿਆ ਜਾਂਦਾ ਹੈ ਤਾਂ ਗਾਇਕਾ ਗੁੱਸੇ ਦੇ ਵਿੱਚ ਮਾਈਕ ਵਗਾ ਕੇ ਮਾਰਦੀ ਹੈ ਤੇ ਸਟੇਜ ਤੋਂ ਹੇਠਾਂ ਉਤਰ ਜਾਂਦੀ ਹੈ। ਇਹ ਹੀ ਵੀਡੀਓ ਨੂੰ ਲਗਾਤਾਰ ਵਾਇਰਲ ਕੀਤਾ ਜਾ ਰਿਹਾ। ਲਗਾਤਾਰ ਜਿਹੜਾ ਕਿ ਆਪਣੇ ਵੱਖ-ਵੱਖ ਸੋਸ਼ਲ ਅਕਾਊਂਟ ਉੱਤੇ ਲੋਕ ਇਸ ਨੂੰ ਅਪਲੋਡ ਕਰ ਰਹੇ ਨੇ। ਇਸ ਵੀਡੀਓ ਤੋਂ ਸਾਫ਼ ਦਿਖਾਈ ਦੇ ਰਿਹਾ ਹੈ ਕਿ ਰੁਪਿੰਦਰ ਹਾਂਡਾ ਨੂੰ ਕਿਸੇ ਗੱਲ ਨੂੰ ਲੈ ਕੇ ਗੁੱਸਾ ਆ ਗਿਆ। ਹਾਲਾਂਕਿ ਦੱਸਿਆ ਇਹ ਵੀ ਜਾ ਰਿਹਾ ਕਿ ਉਹਨਾਂ ਦੇ ਸ਼ੋਅ ਦੇ ਵਿੱਚ ਲੇਟ ਹੋਣ ਦੇ ਕਾਰਨ ਇਹ ਸਾਰਾ ਪੰਗਾ ਪਿਆ। ਇਸ ਬਾਰੇ ਸਫਾਈ ਦਿੰਦੇ ਹੋਏ ਅਦਾਕਾਰ ਨੇ ਇੱਕ ਵੀਡੀਓ ਜਿਹੜੀ ਆ ਉਹ ਜਾਰੀ ਕੀਤੀ ਹੈ। ਵੀਡੀਓ ਵੀ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜੋ ਗਾਇਕਾ ਰੁਪਿੰਦਰ ਹਾਂਡਾ ਵੱਲੋਂ ਆਪਣੇ ਇੰਸਟਾਗ੍ਰਾਮ ਸਟੋਰੀ ਦੇ ਵਿੱਚ ਇਸ ਸ਼ੋਅ ਦੇ ਕੁਝ ਕਲਿੱਪ ਸ਼ੇਅਰ ਕੀਤੇ ਗਏ ਨੇ, ਜਿਸ ਦੇ ਵਿੱਚ ਇਹ ਵੀ ਲਿਖਿਆ ਵੇਖਿਆ ਜਾ ਸਕਦਾ ਹੈ ਕਿ ਇੰਨਾ ਵੱਡਾ ਪੰਗਾ ਹੋਣ ਤੋਂ ਬਾਅਦ ਵੀ ਗਾਇਕਾ ਨੇ ਸ਼ੋਅ ਨਹੀਂ ਛੱਡਿਆ ਤੇ ਪਰਫਾਰਮ ਕਰਦੀ ਰਹੀ। ਤਾਂ ਜਦੋਂ ਉਹ ਲੇਡੀਜ਼ ਆ ਕੇ ਵਿੱਚ ਬੋਲਦੀ ਹੈ ਤਾਂ ਰੁਪਿੰਦਰ ਹਾਂਡਾ ਆਪਣਾ ਗਾਣਾ ਗਾਉਣਾ ਸ਼ੁਰੂ ਕਰ ਦਿੰਦੀ ਹੈ। ਤਾਂ ਉਸ ਲੇਡੀਜ਼ ਵੱਲੋਂ ਜੋ ਦੂਸਰੀ ਲੇਡੀਜ਼ ਹੁੰਦੀ ਹੈ, ਉੱਥੇ ਆਉਂਦੀ ਹੈ ਤੇ ਕਹਿੰਦੀ ਹੈ ਕਿ ਜੋ ਰੁਪਿੰਦਰ ਹਾਂਡਾ ਨੂੰ ਸਮਾਂ ਦਿੱਤਾ ਗਿਆ ਸੀ, ਉਸ ਮੁਤਾਬਿਕ ਜਿਹੜੀ ਹੈ ਉਹ ਨਹੀਂ ਪਹੁੰਚੀ। ਤਾਂ ਰੁਪਿੰਦਰ ਹਾਂਡਾ ਜਿਹੜੀ ਹੈ ਉਹ ਇਸ ਗੱਲ ਨੂੰ ਥੋੜਾ ਮਜ਼ਾਕੀਆ ਤੌਰ ਦੇ ਉੱਤੇ ਲੈਂਦੇ ਨੇ, ਤਾਂ ਬਾਅਦ ਵਿੱਚ ਕਹਿੰਦੇ ਨੇ ਕਿ ਔਰਤਾਂ ਨੂੰ ਤਿਆਰ ਹੋਣ ਦੇ ਵਿੱਚ ਥੋੜਾ ਸਮਾਂ ਲੱਗ ਹੀ ਜਾਂਦਾ। ਤਾਂ ਵੱਡਾ ਕਾਰਨ ਇਹ ਹੈ ਕਿ ਜਦੋਂ ਰੁਪਿੰਦਰ ਹਾਂਡਾ ਨੂੰ ਕਿਸੇ ਸ਼ੋਅ ਵਿੱਚ ਸੱਦਿਆ ਜਾਂਦਾ ਹੈ ਤਾਂ ਉਹ ਇੱਕ ਘੰਟਾ ਨਹੀਂ, 2 ਘੰਟਾ ਨਹੀਂ, ਕਾਫੀ ਘੰਟਿਆਂ ਬਾਅਦ ਜਿਹੜਾ ਉਸ ਸ਼ੋਅ ਦੇ ਵਿੱਚ ਜਾਂਦੇ ਨੇ, ਜਿਸ ਦੇ ਵਿੱਚ ਪ੍ਰਸ਼ੰਸਕ ਜਾਂ ਫਿਰ ਜੋ ਪ੍ਰਬੰਧਕ ਹੁੰਦੇ ਨੇ ਉਹਨਾਂ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ, ਤਾਂ ਉਹ ਰੁਪਿੰਦਰ ਹਾਂਡਾ ਨੂੰ ਦੱਸਦੇ ਹੋਏ ਨਜ਼ਰ ਆਉਂਦੇ ਨੇ, ਜਿਸ ਤੋਂ ਬਾਅਦ ਇਹ ਸਾਰਾ ਪੰਗਾ ਪੈਂਦਾ ਹੈ। ਤਾਂ ਰੁਪਿੰਦਰ ਹਾਂਡਾ ਜਿਹੜੀ ਹੈ ਉਹ ਮਾਈਕ ਵਗਾ ਕੇ ਸੁੱਟਦੀ ਹੈ ਤੇ ਗੁੱਸੇ ਦੇ ਨਾਲ ਸਟੇਜ ਤੋਂ ਉਤਰ ਕੇ ਨੀਚੇ ਆਉਂਦੀ ਹੈ। ਤਾਂ ਨੀਚੇ ਆਉਣ ਤੋਂ ਬਾਅਦ ਵੀ ਮਾਮਲਾ ਠੰਡਾ ਨਹੀਂ ਹੁੰਦਾ, ਕਿਉਂਕਿ ਉਸ ਔਰਤ ਵੱਲੋਂ ਲਗਾਤਾਰ ਸਵਾਲ ਪੁੱਛੇ ਜਾਂਦੇ ਨੇ। ਤਾਂ ਉੱਥੇ ਹੀ ਪ੍ਰਸ਼ੰਸਕਾਂ ਦੇ ਵਿੱਚੋਂ ਜਾਂ ਫਿਰ ਪ੍ਰਬੰਧਕਾਂ ਦੇ ਵਿੱਚੋਂ ਇਹ ਵੀਡੀਓ ਬਣਾਈ ਗਈ ਸੀ, ਜੋ ਜ਼ਿਆਦਾਤਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਤਾਂ ਤੁਹਾਨੂੰ ਉਹ ਪੂਰੀ ਵੀਡੀਓ ਦਿਖਾ ਦਿੰਨੇ ਆ ਕਿ ਆਖਿਰਕਾਰ ਉਸ ਸ਼ੋਅ ਦੇ ਵਿੱਚ ਹੁੰਦਾ ਕੀ ਹੈ।
ਮੇਰੀ ਮੈਂ ਜੇ ਇੱਥੇ ਖੜੀ ਹਾਂ, ਮੈਂ ਤੁਹਾਡੇ ਕਰਕੇ ਖੜੀ ਹਾਂ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ। ਪਰ ਮੈਂ ਤੁਹਾਡੇ ਸਾਰਿਆਂ ਤੋਂ ਇਹ ਚਾਹੁੰਦੀ ਹਾਂ, ਮੇਰਾ ਇੱਥੇ ਆ ਕੇ ਜਵਾਬ ਦੇਣਾ ਨਹੀਂ ਬਣਦਾ, ਇੱਥੇ ਆ ਕੇ ਮੇਰਾ ਜਵਾਬ ਦੇਣਾ ਨਹੀਂ ਬਣਦਾ।
ਨਹੀਂ, ਨਹੀਂ, ਇਹ ਆਪਦੇ ਕੈਲਗਰੀ ਵਾਲੇ ਪ੍ਰਮੋਟਰ ਦੀ ਵੇਟ ਕਰ ਰਹੇ ਸੀ ਵੀ ਉਹ ਆਉਣਗੇ ਤੇ ਉਹਨਾਂ ਨਾਲ ਆਵਾਂਗੇ।
ਮੈਂ
ਦੂਜਾ ਇਹ ਮੰਨਦੀ ਹੈ ਵੀ ਕੈਲਗਰੀ ਵਾਲੇ ਪ੍ਰਮੋਟਰ ਕੌਣ ਨੇ ਜੀ? ਜੱਸੀ ਨਾਇਰ ਨੇ ਤੁਹਾਡੇ ਪ੍ਰਮੋਟਰ?
ਹਾਂਜੀ, ਹੈਗੇ ਨੇ।
ਠੀਕ ਹੈ ਜੀ, ਆਹ ਮੇਰੇ ਕੋਲੇ ਸਬੂਤ ਹੈ ਜੀ ਜੱਸੀ ਨਾਇਰ ਨੂੰ 10,000 ਟ੍ਰਾਂਸਫਰ ਦਾ।
Everybody here knows your pain. It's your fault. Everybody knows your pain.